ਬੋਲ ਵੀ।
ਰੇਟ ਮਸੀਮ ਗੱਲ ਕਰ।
ਲਵੀ ਨੂੰ ਸੰਗ ਲੱਗ
395, 395।
ਲਓ ਜੀ, ਆ ਗਿਆ ਸਲਵਾਰ ਵਰਕ।
425, 425।
425 ਚ ਚੱਕ ਲਓ ਜੀ, ਚੱਕ ਲਓ।
ਇੱਕ ਗੱਲ ਹੋਰ ਦੱਸਦੀ ਹਰ ਭੈਣ ਨੂੰ ਦੱਸ ਦਿਓ, Pandta Di Hatti ਤੇ ਆਉਣ ਦਾ ਕਿਰਾਇਆ
ਫ੍ਰੀ,
ਆਟੋ ਦੀ ਸਰਵਿਸ ਫ੍ਰੀ। ਭੈਣਾਂ ਨੇ ਗੁੰਮਰਾਹ ਨਹੀਂ ਹੋਣਾ ਰਸਤੇ 'ਚ, ਗੁੰਮਰਾਹ ਨਹੀਂ ਹੋਣਾ। ਉਤਰੋ ਤਿੰਨ ਕੋਣੀ ਤੇ, ਬੇਸ਼ੱਕ ਉਤਰੋ, ਕੋਈ ਗੱਲ ਨਹੀਂ, ਬੱਸ ਰੁਕਦੀ ਆ, ਪਰ ਆਟੋ ਤੇ ਬਹਿ ਜਾਓ, ਕਿਰਾਇਆ ਅਸੀਂ ਦੇਵਾਂਗੇ।
ਕਿਰਾਇਆ ਪੰਡਤ ਜੀ ਦੇਣਗੇ।
ਹਾਂਜੀ, ਰਸਤੇ 'ਚ ਨਹੀਂ ਰੁਕਣਾ, ਗਲਤ ਦੁਕਾਨਾਂ ਤੇ ਨਹੀਂ ਫਸਣਾ। ਐ ਕਹਿੰਦੇ ਵੀ ਉਹ ਤਾਂ ਨਕਲੀ ਪੰਡਤ ਸੀ, ਅਸਲੀਆਂ ਦਾ ਹੱਦ ਹੋ ਗਈ। ਮੈਂ ਤਾਂ ਹੈਰਾਨ ਲੋਕਾਂ ਦੇ।
ਉਹੀ ਗੱਲ ਹੀ, ਕੌਲੀ ਭੇਜਣੀ ਪੈਣੀ
ਭੇਜਣੀ ਪੈਣੀ ਆ ਖੀਰ ਜੀ।
ਹਾਂ, ਖੀਰ ਦੀ ਕੌਲੀ ਭੇਜ ਦਿੰਦੇ, ਕੋਈ ਗੱਲ ਨਹੀਂ।
ਆ।
ਲੈ ਗੁਰੀ, ਹੋਰ ਲਿਆ ਕੁਛ।
ਦਿਖਾ ਦਿਓ ਐਟਮਾਂ ਸ਼ੈਟਮਾਂ, ਪਾਕਿਸਤਾਨੀ ਦਿਖਾ ਦਿਓ 498 ਚ, ਖੜਕਾ ਦਿਓ ਕੰਮ।
ਆ ਦੇਖੋ ਜੀ, ਆਹ
ਇੱਕ ਆਹ ਆਈਟਮ ਆਈ ਹੈ
ਉਹ
ਸਲਵਾਰ ਵਰਕ
ਜੀ।
ਇੱਕ ਦਾ ਕੱਟ ਵਰਕ ਦਿਖਾ ਦਿਓ, ਇਹ ਬੜਾ ਵਿਕਦਾ 5-500 ਦਾ।
ਕੱਟ ਵਰਕ ਦਾ ਰਹਿ ਗਿਆ ਜੀ।
395,
ਤੇ ਇੱਕ ਆਹ ਆਈਟਮ ਦਾ ਰੇਟ ਦੱਸੋ ਜੀ ਮਾੜਾ ਜਿਹਾ। ਕਾਟਨ ਸੂਟ, ਕਾਟਨ ਦੁਪੱਟੇ ਦੇ ਨਾਲ ਆ ਜੀ।
375, 375, 375।
ਚੱਕ ਲਓ ਜੀ, ਚੱਕ ਲਓ, 375 ਰੁਪਏ ਦੇ ਵਿੱਚ।
ਗੱਡੀ ਮੋੜ ਕੇ ਲਾ ਦੋ ਪੰਡਤ ਹੱਟੀ ਤੇ।
ਨਾਲੇ ਸਿੰਗਲ ਪੀਸ ਨਹੀਂ ਮਿਲਣਾ ਜੀ, ਇਹ ਮਿਲਣਾ ਪੂਰਾ ਸੈੱਟ 4 ਪੀਸਾਂ ਦਾ। ਅੱਛਾ, ਰੰਗ ਡਿਜ਼ਾਈਨ ਪੂਰੇ ਘੈਂਟ ਆ ਜੀ।
ਦੇਖੋ ਜੀ, ਇੱਕ ਗੱਲ ਹੋਰ ਹੁੰਦੀ ਆ, ਇੱਕ ਗੱਲ ਮੈਂ ਹੋਰ ਦੱਸ ਦਿੰਦਾ, ਕਈ ਮਤਲਬ ਦੁਕਾਨਦਾਰ ਦੋ ਦੋ ਪੀਸ ਵੀ ਲੈ ਲੈਂਦੇ ਆ, ਸੈਟਿੰਗ ਕਰ ਦਿੰਦੇ ਹੁੰਦੇ ਆ। ਜਦੋਂ ਕਲਾ ਮਾਲ ਲੈਣ ਬੈਠ ਹੀ ਗਿਆ, ਉਦੋਂ ਅਸੀਂ ਸਾਰੀ ਸੈਟਿੰਗ ਕਰ ਦਿੰਦੇ ਹੁੰਦੇ ਆ। ਦੇਖੋ, ਪਰ ਹੋਵੇ ਦੁਕਾਨਦਾਰ, ਜੈਨੂਅਨ ਦੁਕਾਨਦਾਰ ਹੋਵੇ। ਅਗਲੇ ਨੇ 50,000 ਦਾ ਮਾਲ ਲੈਣਾ, ਕੋਈ ਸੈੱਟ ਤੜਾ ਕੇ ਲੈਣਾ, ਸੈੱਟ ਤੋੜ ਕੇ ਵੀ ਦੇ ਦਿੰਦੇ ਆ, ਪਰ ਜੈਨੂਅਨ ਦੁਕਾਨਦਾਰ ਹੋਵੇ, ਠੀਕ ਹੈ। ਸਾਡੇ ਕੱਟ ਕੇ ਵੀ ਸਾਈਡ ਤੇ ਲਾਏ ਪਏ ਨੇ, ਬਰੋਸ਼ੇ ਦੇ, ਪੀਸੀ ਦੇ ਸਾਰੇ ਹੱਲ ਹੈਗੇ ਨੇ। ਵੀ ਕੋਈ ਸੋਚੇ ਵੀ ਬੰਦੇ ਦਾ ਥਾਣ ਦੇਈ ਜਾਂਦੇ ਕੱਟ ਕੇ ਨਹੀਂ, ਅਸੀਂ ਸਭ ਦਿੰਦੇ ਆ ਜੀ, ਸਾਡੇ ਕੋਲ ਸਾਰੇ ਹੱਲ ਹੈਗੇ ਆ, ਪਰ ਹੋਵੇ ਦੁਕਾਨਦਾਰ, ਰਿਟੇਲ ਕੋਈ ਗਾਹਕ ਨਾ ਦੁਕਾਨਦਾਰ ਬਣ ਕੇ ਆਵੇ, ਕਿਉਂਕਿ ਅਸੀਂ ਤਾਂ ਅੱਖ ਫੜ ਲੈਂਦੇ ਵੀ ਦੁਕਾਨਦਾਰ ਆ ਕਿ ਗਾਹਕ ਆ, ਠੀਕ ਹੈ ਜੀ। ਸੋ ਇੰਨੀ ਕੁ ਬੇਨਤੀ ਹੈ ਭੈਣ ਭਰਾਵਾਂ ਨੂੰ, ਜਿਹੜੇ ਜੈਨੂਅਨ ਦੁਕਾਨਦਾਰ ਆ, ਸਾਰਿਆਂ ਨੂੰ ਫੁੱਲ ਸਪੋਰਟ ਆ, ਹਰੇਕ ਪੱਖੋਂ ਸਪੋਰਟ ਆ, ਠੀਕ ਹੈ। ਚਾਹੇ ਕੋਈ ਛੋਟਾ ਦੁਕਾਨਦਾਰ ਹੈ, ਕੋਈ ਵੱਡਾ ਦੁਕਾਨਦਾਰ ਆ, ਰੇਟੋ ਰੇਟ ਮਾਲ ਦੇਵਾਂਗੇ, ਫਾਇਦੇ ਕਰਾਂਗੇ, ਪਰ ਹੋਣ ਦੁਕਾਨਦਾਰ। ਦਿਖਾਓ ਵੀ ਮਾਲ।
ਆ ਆ ਗਿਆ ਜੀ ਕੱਟ ਵਰਕ।
ਠੰਡੀ ਹੈ ਵੀਡੀਓ ਮਾੜੀ ਜਿਹੀ ਨਹੀਂ, ਬੜਾ ਤਹਿਲਕਾ।
ਤੇ ਮੈਂ ਰੇਟ ਦੱਸੋ ਫਿਰ, ਰੇਟ ਨਾ ਮੜੀ ਤੱਤੀ ਕਰ ਦਿੰਦੇ ਆ ਜੀ।
ਰੇਟ 500 ਰੁਪਈਆ ਬਹੁਤ ਆ।
500 ਜੀ, 500 ਦਾ ਤਾਂ ਆਪਾਂ ਪਕਾਉਂਦੇ ਆ ਜੀ।
ਹਾਂ, ਉਹ ਅੱਛਾ,
500 ਦਾ ਤਾਂ ਉਹ ਵੇਚਦੇ ਆ ਜੀ, ਆਪਾਂ ਕੀ ਰੇਟ ਵੇਚਣਾ?
ਚਲੋ ਵੇਚੀ ਜਾਂਦਾ, ਵੇਚਦਾ, ਕੋਈ ਗੱਲ ਨੀ, ਸਭ ਨੇ ਕਮਾਉਣਾ ਯਾਰ, ਕੋਈ ਗੱਲ ਨੀ, ਖਰਚੇ ਵਰਚੇ ਉਹਨੂੰ ਪੈਂਦੇ ਆ, ਠੀਕ ਆ। ਹੁਣ ਆਪਾਂ ਪਰਮਾਤਮਾ ਦੀ ਕਿਰਪਾ ਨਾਲ ਹੁਣ ਸੈੱਟ, ਹੁਣ ਭੈਣਾਂ ਨੂੰ ਆਪਾਂ ਸਪੋਰਟ ਕਰਨੀ ਆ। ਆਪਣਾ ਰੇਟ ਹੈਗਾ 395। ਸਾਰੇ ਪੰਜਾਬ 'ਚ ਕੱਲੀ ਕੱਲੀ ਦੁਕਾਨ ਤੇ ਸੂਟ 500 ਦਾ ਵਿਕਦਾ ਹੈਗਾ, ਸਾਰੇ ਪੰਜਾਬ 'ਚ ਹੀ ਵਿਕਦਾ, ਸਾਰੇ Bhadour 'ਚ ਵਿਕੀ ਜਾਂਦਾ। ਸਾਡਾ ਰੇਟ ਹੈਗਾ 395। ਦਿਖਾਓ ਅਗਲੀ ਆਈਟਮ।
ਇੱਕ ਆ ਬੰਬੇ ਕਾਟਨ ਆ ਗਈ, ਆਲ ਓਵਰ ਸੂਟ ਆ, ਮਸਲੀਨ ਦੀ ਚੁੰਨੀ ਆ। ਆਹ 1000 ਰੁਪਏ ਦਾ ਵਿਕਾਉਂਦੇ ਆ, ਆਪਾਂ ਕੀ ਰੇਟ ਦਿੰਨੇ ਆ ਜੀ?
695, ਕੱਲਾ ਦੁਪੱਟਾ ਹੀ 400 ਦਾ।
695 ਜੀ। ਆਹ ਦੇਖੋ ਜੀ, ਕਿਆ ਬਾਤ ਹੈ ਜੀ, ਦੇਖੋ ਜੜੇ ਪਏ ਆ ਕੋਕੇ ਜੀ,
695।
ਉਹ ਮੈਂ
ਮੈਂ ਕਿਹਾ ਸਮਾਰ ਕੇ ਰੰਗ
ਆਉਂਦੇ ਆ ਨਿਆਰੇ।
ਕਹਿੰਦਾ
ਰਟਾ ਕੋਕੇ ਚੜਨੇ ਹਜੇ। ਦਿਖਾਓ ਆਈਟਮ ਹੋਰ ਆਉਣ ਦਿਓ, ਹਜੇ ਤੱਕ ਦਿਖਾਈ ਨਹੀਂ ਤੁਸੀਂ।
ਇੱਕ ਆਹ ਚੀਜ਼ ਆਊ ਜੀ, ਪਿਓਰ ਪਾਕਿਸਤਾਨੀ।
498, ਖੁੱਲਾ ਚੈਲੰਜ, ਖੁੱਲਾ ਚੈਲੰਜ ਹਰੇਕ ਆਈਟਮ ਦਾ।
ਇੱਕ ਆਹ ਆਈਟਮ ਬੜੀ ਚੱਲਦੀ ਹੈ ਜੀ।
ਉਹ ਇਹ ਤਾਂ ਬੜੀ ਮਹਿੰਗੀ ਆ, ਇਹ ਤਾਂ 1100 ਸੂਟ ਆ ਯਾਰ।
ਆਪਾਂ ਬਕਾ ਦਈਏ ਇੰਨੇ ਕੁ ਦਾ ਜੀ ਦੁਕਾਨਦਾਰਾਂ ਦਾ।
1100 ਦਾ।
ਵਗਾ ਦਿਓ, ਵਗਾ ਦਿਓ।
ਆ ਲਓ, ਇਹ ਵਾਈਬ੍ਰੇਸ਼ਨ ਆ ਗਈ ਜੀ।
ਪਿਓਰ ਵਾਈਬ੍ਰੇਸ਼ਨ ਕੱਪੜਾ, ਡਿਜੀਟਲ ਪ੍ਰਿੰਟ, ਨਾਲ ਮਸਲੀਨ ਦਾ ਦੁਪੱਟਾ ਤੇ ਰੇਟ ਦਾ ਚੈਲੰਜ ਆ ਟਰਕਾ ਕੇ
ਆ ਦੁਪੱਟਾ ਦੇਖੋ ਜੀ, ਦੁਪੱਟਾ।
ਸਾਰੇ ਪੰਜਾਬ ਦਾ ਚੈਲੰਜ ਕਰਤਾ। ਇਹਦਾ ਰੇਟ ਸੀਗਾ ਜੀ 1100 ਰੁਪਏ ਰਿਟੇਲ ਦਾ ਰੇਟ ਆ, ਹੋਲਸੇਲ ਰੇਟ ਹੈਗਾ 695। ਜਿੰਨਾ ਮਾਲ ਫੈਕਟਰੀ 'ਚ ਪਿਆ ਸਾਰਾ ਚੱਕ ਲਿਆ, ਸਾਰੇ ਹੀ ਚੱਕ ਲਿਆ। 495 ਚੁਕਾ ਦਿਓ,
495 ਰੁਪਏ ਰੇਟ ਹੈ ਜੀ ਇਹਦਾ, 495।
ਚੁਕਾ ਦਿਓ, ਚੁਕਾ ਦਿਓ।
ਪਾਕਿਸਤਾਨੀ ਦਿਖਾਈ ਲਵੀ।
ਇਹ ਤਾਂ ਯਾਰ ਜੱਸੇ ਕੱਲ ਵੀ ਦਿਖਾਇਆਗਾ।
ਓਏ ਉਹਨਾਂ ਨੇ ਵੀ ਦਿਖਾਇਆ।
ਆਈਟਮ ਪੂਰੀ ਪਾਸ ਹੋਈ ਹੈ ਜੀ, ਕੱਲ ਵੀਡੀਓ ਪਾਈ ਸੀ, ਮਾਲ ਸਾਰਾ ਹੱਥ ਨੂੰ ਦੇ ਹੱਥ ਨੂੰ ਸਾਰਾ ਵਿਕ ਗਿਆ।
ਕੀ ਰੇਟ ਕਰਤਾ? ਰੇਟ ਕੀ ਕੱਢਿਆ?
ਕੀ ਰੇਟ ਕੱਢ ਦਈਏ ਜੀ?
ਲਾ ਦੋ 600 ਦਾ ਇੱਕ 1000 ਦੇ ਦੋ।
ਉਹ ਨਹੀਂ ਜੀ, ਫੇਰ ਉਹੀ ਗੱਲ ਹੀ, ਬਕਾਉਣਾ ਇੰਨੇ ਦਾ ਤਾਂ।
ਮਹਿੰਗਾ ਜੀ। ਇੰਨੇ ਦਾ ਵਿਕਾਉਣਾ ਆਪਾਂ।
425 ਲਾ ਕੇ ਦੇਵਾਂਗੇ ਹੋਲਸੇਲ, ਜਿੰਨੇ ਮਰਜ਼ੀ ਲੈ ਜਾਓ। ਤੁਹਾਨੂੰ
425 ਰੁਪਏ ਸੈੱਟ ਦੇ, ਇੱਕ ਪੀਸ ਦੇਣਾ ਨਹੀਂ ਸੈੱਟ ਮੰਦ।
ਸੈੱਟ ਦੇਵਾਂਗੇ, ਸੈੱਟ ਅਸੀਂ ਯਾਰ ਹੋਲਸੇਲ, ਅਸੀਂ ਟੇਲਰ ਥੋੜੀ ਆ।
ਹਾਂ ਸੈੱਟ। ਹਾਂ,
ਇੱਕ ਆਹ ਦੇਖੋ ਜੀ, ਪਿਓਰ ਕਾਟਨ ਹੈ, ਕਾਟਨ ਸੂਟ, ਕਾਟਨ ਦਾ ਦੁਪੱਟਾ ਜੀ।
ਉਹ ਕਿੱਥੋਂ ਕੱਢ ਲਿਆ ਤੂੰ ਓਏ? ਕਿੱਥੋਂ ਲਿਆ ਕੱਢ ਕੇ?
ਪਿਓਰ ਕਾਟਨ ਲੱਭ ਲਈ ਗੁਰੀ ਨੇ।
ਓਏ ਓਏ ਹੋਏ ਹੋਏ,
ਲਓ ਜੀ,
ਇਹ 425। ਆ ਲਓ ਜੀ ਦੁਪੱਟਾ ਪੂਰਾ ਕਹਿੰਦੇ Dipti brand, brand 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 brand. ਲੈ ਦੇਖੋ ਜੀ, ਹਰ ਬੰਦੇ ਨੇ ਆਪਦੀ ਮਿਹਨਤ ਖਾਣੀ ਆ, ਦੀ ਕਿਸਮਤ ਖਾਣੀ ਆ। ਸਾਡਾ ਸਿਰਫ ਇੱਕ ਮਕਸਦ ਆ, ਅਸੀਂ ਤਾਂ ਉੱਪਰ ਉੱਠ ਚੁੱਕੇ ਆ ਬਹੁਤ ਕੰਪੀਟੀਸ਼ਨ ਆ, ਸਾਡਾ ਤਾਂ ਹੈ ਹੀ ਨਹੀਂ ਕਿਸੇ ਨਾਲ ਕੰਪੀਟੀਸ਼ਨ, ਸਿੱਧੀ ਜੀ ਗੱਲ ਆ। ਸਾਡਾ ਤਾਂ ਸੂਰਤ ਵਾਲੇ ਨਾਲ ਕੰਪੀਟੀਸ਼ਨ ਆ ਸਿੱਧਾ। ਸੂਰਤ 'ਚ ਜਿਹੜਾ ਰੇਟ ਵਿਕਦਾ ਸੀ ਉਹ ਰੇਟ ਦੇਣਾ ਭਦੌੜ 'ਚ, ਸਮਝ ਗਈ ਗੱਲ? ਸਾਡਾ ਤਾਂ ਮਕਸਦ ਇਹ ਆ ਜਿਹੜੇ ਦੁਕਾਨਦਾਰ ਸੂਰਤ ਜਾਂਦੇ ਲੈਣਾ, ਅਸੀਂ ਇੱਥੋਂ ਕੱਪੜਾ ਦਿਆ ਕਰਾਂਗੇ ਭਦੌੜ। ਸੋ ਸਾਡੀ ਸੋਚ ਬਹੁਤ ਵੱਡੀ ਆ। ਅਸੀਂ ਕਹਿੰਦੇ ਆ ਭੈਣ ਭਰਾਵਾਂ ਨੂੰ ਵੀ ਹੋਲਸੇਲ 'ਚ ਆਏ ਆ, ਸਾਰੇ ਵਪਾਰ ਨੂੰ ਨੰਗਾ ਚਿੱਟਾ ਕਰ ਦਾਂਗੇ। ਤੁਹਾਡੇ ਵਾਸਤੇ ਭੰਡਾਰ ਭਰੇ ਪਏ ਨੇ, ਗਦਾਮਾਂ ਦੇ ਗਦਾਮ ਭਰੇ ਪਏ ਨੇ, ਜਿੰਨਾ ਮਰਜ਼ੀ ਮਾਲ ਚੱਕੋ। ਸਾਰੇ ਭੈਣ ਭਰਾਵਾਂ ਨੂੰ ਇਸ ਗੱਲ ਦਾ ਵਾਅਦਾ ਕਰਦੇ ਆ ਵੀ ਇੰਨਾ ਸਸਤਾ ਕੱਪੜਾ ਨਹੀਂ ਮਿਲਦਾ ਕਿਤੋਂ। ਦਿਖਾ ਵੀ ਆਈਟਮਾਂ, ਦਿਖਾ ਦਿਖਾ।
ਇੱਕ ਆਹ ਆਈਟਮ ਜੀ,
ਕੀ ਰੇਟ ਕਰਤਾ ਲਵੀ ਇਹਦਾ ਫਿਰ?
ਇਹ ਡਿਜੀਟਲ ਆ ਵੀਰੇ।
700 ਕਰ ਦੋ,
700
700 ਹੀ, ਫੇਰ ਉਹੀ ਗੱਲ ਹੀ, 700 ਦਾ ਤਾਂ ਬਕਾਉਣਾ।
475 ਲਾ ਦੋ ਯਾਰ, ਚੁਕਾ ਦੋ ਮਾਲ 475।
475 ਰੁਪਏ ਦੇ ਵਿੱਚ ਜੀ।
ਆ ਸਿਰਾ ਚੀਜ਼ ਹੈ ਜੀ, ਪੂਰੀ ਸਿਰਾ।
ਰੰਗ ਢੰਗ ਪੂਰੇ ਘੈਂਟ ਆ।
ਆ ਸੂਟ ਦੇਖੋ ਤੁਸੀਂ,
ਆਏ ਹਾਏ ਹਾਏ, ਕੀ ਬਾਤ ਆ, ਕੀ ਬਾਤ ਆ।
ਸੂਟ ਨਹੀਂ ਇਹ ਤਾਂ ਬੁਲਬੁਲ ਦੇ ਬੱਚੇ ਹੀ ਆ,
ਸੋ ਭੈਣਾਂ ਦੇ ਫਾਇਦੇ ਹੋਣੇ ਆ, ਇੱਕੋ ਇੱਕ ਦੁਕਾਨ ਦੇ ਹੋਣੇ ਆ, Pandta Di Hatti ਦੇ ਹੋਣੇ ਆ।
ਹੱਟੀ ਤੇ ਹੋਣੇ ਆ ਜੀ।
ਜਿੰਨੇ ਵੀ ਦੁਕਾਨਦਾਰ ਆ ਸਭ ਦੇ ਫਾਇਦੇ ਕਰਨ ਵਾਸਤੇ ਬੈਠੇ ਆ, ਠੀਕ ਹੈ ਜੀ। ਜਿਹੜੇ ਵੀ ਦੁਕਾਨਦਾਰ ਨਹੀਂ ਆ ਸਕਦੇ ਦੁਕਾਨ ਤੇ, ਗਰਮੀ ਕਰਕੇ ਨਹੀਂ ਆ ਰਹੇ, ਵੀਡੀਓ ਕਾਲ ਤੇ ਕੱਪੜਾ ਲੈ ਲਓ, ਥੋੜਾ ਖਰਚਾ ਬਹੁਤ ਘੱਟ ਹੋਊ। ਪੰਜਾਬ 'ਚ ਤਾਂ ਖਰਚਾ 300-400 500 ਰੁਪਏ ਹੀ ਆਉਂਦਾ ਹੈਗਾ। ਵੱਡੇ ਵੱਡੇ ਪਾਰਸਲ ਭੇਜੀ ਜਾਂਦੇ ਆ। ਉਹ ਕਿੱਥੋਂ ਚੱਕ ਲਿਆ ਤੂੰ ਇਹ ਪਾਕਿਸਤਾਨੀ ਸੂਟ ਜੇ? ਵੇ ਆਹ ਆਉਂਦੇ ਆ ਪਾਕਿਸਤਾਨੀ ਓਏ।
ਪਿਓਰ ਕਾਟਨ ਦੇ ਪਾਕਿਸਤਾਨੀ ਸੂਟ
ਇਹ
ਇਹ ਤਾਂ ਉਹੀ ਹੈ
ਇਹ 5-500 ਦੇ ਵਿਕਦੇ ਆ
ਕੱਲ ਪਤਾ ਕਿਵੇਂ ਵਿਕਿਆ ਜੀ?
ਜੀ, 5-500 ਚ,
ਜੀ, ਇਹ ਤਾਂ 5-500 ਦੇ ਵਿਕਦੇ ਆ ਜੀ,
5-500 ਚ ਕਰ ਦਈਏ।
5-500 ਦੇ ਵਿਕਦੇ ਜੀ।
5-500 ਚ ਤਾਂ ਵੇਚਦੇ ਆ ਜੀ, ਆਪਾਂ ਕੀ ਰੇਟ ਵੇਚਣਾ ਹੁਣ?
ਬਕਾਉਣੇ ਆ, ਬਕਾਉਣੇ ਆ।
ਹਾਂਜੀ।
ਆ ਲਓ ਜੀ ਪਾਕਿਸਤਾਨੀ ਸੂਟ, ਬੜੇ ਭਾਲ ਭਾਲ ਲਿਆਉਣੇ ਆ। ਲੈ ਜਾਓ 350 ਚ ਲੈ ਜਾਓ।
ਇਹ ਉਹੀ ਪਾਕਿਸਤਾਨੀ ਸੂਟ ਹੈ ਜੀ।
ਉਹੀ ਜਿਹੜੇ ਪਾਕਿਸਤਾਨ ਚ ਬਣਦੇ ਆ, ਉਹੀ ਜਿਹੜੇ ਪਾਕਿਸਤਾਨ ਚ ਲੋਕ ਪਾਉਂਦੇ ਆ। 350 ਚ ਲਾ ਕੇ ਦਵਾਂਗੇ, 350, 350 ਰੁਪਏ ਦੇ ਵਿੱਚ। ਆ ਲਓ ਜੀ, ਇਹ ਆ ਪਾਕਿਸਤਾਨੀ ਸੂਟ, ਕੱਪੜਾ ਪਿਓਰ ਕਾਟਨ, ਦੁਪੱਟਾ ਮਸਲੀਨ ਦਾ, ਸਾਰੇ ਪੰਜਾਬ ਦਾ ਚੈਲੰਜ ਆ, 350।
ਇੱਕ ਆਹ ਦੱਸਿਓ ਜੀ।
ਖਾਦੀ ਕੈਮਰਿਕ, ਆਏ ਹਾਏ ਹਾਏ, ਕਰ ਦੋ 8-900 ਰੁਪਏ ਦਾ। 8-900 ਕਰ ਦਈਏ, ਐ ਕਰ 900 ਦਾ ਇੱਕ, 1600 ਦੇ ਦੋ ਕਰ ਦੋ,
ਫੇਰ ਉਹੀ ਜੀ,
ਤਿੰਨ ਕਰ ਦੋ 2100, ਚਾਰ ਕਰ ਦੋ ਸਾਡੇ। ਇਹ ਲੱਗੂ ਜੀ 525 ਦੇ ਹਿਸਾਬ ਨਾਲ।
ਜਿੰਨੇ ਮਰਜ਼ੀ ਲੈ ਲਓ।
ਆਹੋ 525।
ਲਓ ਜੀ, ਕੈਮਰਿਕ ਆਲ ਓਵਰ ਸੂਟ ਆ ਤੇ ਪਿਓਰ ਦੀ ਚੁੰਨੀਆਂ ਨਾਲ।
ਕੋਈ ਦਿਖਾ ਨਾ ਕਿਸੇ ਕਿਤੇ ਹੋਰ ਚੱਕ ਲੈ ਤੂੰ।
ਲਓ ਜੀ, ਲਓ ਲਓ,
421 ਰੁਪਏ
ਉਹ ਭੁੱਲ ਗਿਆ ਸੀਗਾ ਜੀ।
421 ਰੁਪਏ ਦਾ ਜੀ, ਚੱਕੋ।
ਇੱਕ ਆਹ ਚੀਜ਼ ਆਊਗੀ AK tax ਦੀ BMW open challenge ਪਾਇਆ ਹੋਇਆ ਆਪਣਾ, ਓਪਨ ਚੈਲੰਜ 385 ਰੁਪਏ ਚ।
ਵੀਰੇ
ਲਾ ਫੜਾ, ਇਹਦਾ ਕਰ 1100 ਦਾ ਇੱਕ, 2000 ਦੇ ਦੋ। ਆਹ ਲਓ ਜੀ,
ਕਰ ਦਈਏ ਗੁਰੀ 1100 ਦਾ
ਲਓ ਜੀ 1100 ਦਾ ਇੱਕ ਤੇ 2000 ਦੇ ਦੋ।
ਹਾਂ, ਹੁਣ ਹੋ ਗਿਆ ਇਸ਼ਾਰਾ।
Pure crepe silk hand work ਦਾ ਪੀਸ ਆ ਤੇ ਦੁਪੱਟਾ ਚਨੂਨ ਦਾ।
ਦੁਪੱਟਾ ਚਨਾਉਣ ਦਾ ਜੀ।
ਇਹ ਤਾਂ ਸਹੀ ਹੈ ਯਾਰ, ਹਨਾ ਕਰੇਵ ਆ ਪੂਰੀ ਹੈਂਡ ਵਰਕ ਵਾਲੀ ਆ ਹਨਾ, ਇਹ ਤਾਂ ਉੱਡੂਗਾ ਮਾਲ।
ਇੰਨੇ ਦਾ ਜਵਾਕ ਵੇਚੀ ਜਾਂਦੇ ਜੀ।
ਹੁਣ ਕੀ ਰੇਟ ਕਰਾਉਣਾ ਸੀ, ਕਿੰਨੇ ਦਾ ਬਕਾਉਣਾ ਦੱਸੋ, ਬਕਾਉਣਾ ਕਿੰਨੇ ਦਾ ਭੈਣਾਂ ਦਾ?
ਆਹ ਧੱਕ ਪਾ ਦੋ ਜੀ,
ਵਿਕੇ।
ਕਰ ਦਈਏ ਰੇਟ ਘਟਾ ਕੇ
ਕਹਿਣਾ ਵੇਚ ਦੇਣ 700-800 ਰੁਪਏ ਦਾ ਆਰਾਮ ਨਾਲ ਸੂਟ ਜੀ,
495 ਕਰ ਦੋ ਯਾਰ, ਲੈ ਜਾਓ
495 ਰੁਪਏ ਦੇ ਵਿੱਚ ਜੀ।
495। ਆਹ ਲਓ, ਕੋਈ ਦੇ ਕੇ ਦਿਖਾਵੇ।
ਡਿਜ਼ਾਈਨ ਦੇਖੋ, ਪੂਰੇ ਘੈਂਟ ਡਿਜ਼ਾਈਨ ਆ ਜੀ।
495 ਰੁਪਏ ਦੇ ਵਿੱਚ ਪਿਓਰ ਕਰੇਬ ਦਾ ਨਾਲ ਚਨਾਉਣ ਦਾ ਦੁਪੱਟਾ। ਪਹਿਲਾਂ ਪੀਸ ਚੈੱਕ ਕਰ ਲਓ, ਫਿਰ ਰੰਗ ਦਿਖਾਵਾਂਗੇ। ਆਹ ਲਓ, ਮੈਂ ਕਹਿਣਾ ਜੀ ਚਾਹੇ 1000 ਦਾ ਵੇਚ ਲਓ, ਤੁਹਾਡੀ ਚੀਜ਼ ਆ ਮਾਨ ਤੁਹਾਡੀ ਤੁਹਾਨੂੰ ਸਮਾਤੀ, ਲੈ ਜਾਓ ਤੇ ਸਾਂਭ ਲਓ। ਆਹ ਲਓ ਜੀ 495 ਖੁੱਲਾ ਚੈਲੰਜ ਆ Pandta Di Hatti ਵਾਲਿਆਂ ਦਾ। ਹੈਂਡ ਵਰਕ ਦਾ ਪੀਸ ਆ ਕਰੇਬ ਦਾ, ਨਾਲ ਚਨੂਨ ਦੁਪੱਟਾ, ਜਿੰਨੇ ਦਾ ਮਰਜ਼ੀ ਵੇਚ ਲਓ। ਲਓ ਜੀ, ਖੜਕਾ ਕੇ ਚੈਲੰਜ ਆ।
ਵੀਰੇ ਇੱਕ ਡਾਇਲੋਗ ਬੋਲਦਾ ਜੀ,
ਬੋਲ ਦੇ ਬੋਲ, ਜੀ ਕਰਦਾ ਬੋਲ ਦੇ, ਟੈਨਸ਼ਨ ਫ੍ਰੀ ਹੋ ਕੇ।
ਕਿਉਂ ਪੜੇ ਹੋ ਚੱਕਰ ਮੇ, ਕੋਈ ਨਹੀਂ ਹੈ ਟੱਕਰ ਮੇ। ਰੰਗ ਡਿਜ਼ਾਈਨ ਦੇਖੋ, ਮਹਿਰੂਨ ਕਲਰ।
ਆਏ ਹਾਏ ਹਾਏ, ਕੀ ਬਾਤ ਹੈ ਲਵੀ,
ਗੁਰੀ ਦਸੀ ਬੜਾ ਆ,
ਆਏ ਹਾਏ, ਕੀ ਬਾਤ ਹੈ ਲਵੀ, ਕੀ ਬਾਤ ਹੈ।
ਕਿਆ ਬਾਤ ਆ,
ਹਾਂ ਹਾਂ ਹਾਂ, ਨਿਆਰੇ ਬੰਨ ਤੇ ਲਵੀ ਤੂੰ ਤੇ ਯਾਰ।
ਨਿਆਰੇ ਬਣਦੇ ਹੁਣ ਤੇ ਏਸੀ ਵੀ ਦੋ ਲਵਾਤੇ, ਨਿਆਰੇ ਬੰਨੇ ਜਾਣਗੇ ਹੋਰ।
ਹਾਂ ਹਾਂ, ਆਈ
ਠੰਡ ਕਰਾਤੀ।
ਠੰਡ ਕਰਾ ਦੀ,
ਠੰਡ ਕਰਾਤੀ ਅੱਜ, ਪਰ ਆਪਾਂ ਢਿੱਲੇ ਨਹੀਂ ਪੈਣਾ, ਆਪਾਂ ਗਰਮ ਹੋ ਕੇ ਰਹਿਣਾ।
ਵੀਰੇ ਇੱਕ ਆ ਜਾਮ ਆਈ ਆ।
ਉਹ ਗਰਮ ਵਾਰ ਹੋ ਜਾਏਗਾ ਤੂੰ।
ਉਹ ਠੰਡਾ ਰਹਿ ਬਣਾ
ਠੰਡ ਠੰਡ ਰਿਹਾ ਕਰ।
ਇਹਦਾ ਰੇਟ ਦੱਸੋ ਕੀ ਕੱਢੀ ਜੀ, ਕੱਲ ਬੜੀਆਂ ਲੁੱਡੀਆਂ ਪਈਆਂ ਇਹਦੀਆਂ।
ਇਹ ਹੈਗਾ ਡੀ ਜਾਮ ਦਾ ਸੂਟ, ਘੇਰੇ ਤੇ ਪੱਟੀ ਤੇ ਦੁਪੱਟਾ ਨਾਲ 375 ਵਿੱਚ ਚਕਾ ਦੇ ਮਾਲ ਯਾਰ।
300।
ਉਹ ਚਕਾ ਦੇ, ਲੋਕ ਵੇਚਣਗੇ 500 ਦਾ, ਨਜ਼ਾਰੇ ਨਾਲ ਯਾਦ ਕਰਨਗੇ।
375 ਚ ਜੀ।
ਲਓ, ਵੀਡੀਓ ਲੰਬੀ ਨਾ ਕਰੋ ਯਾਰ, ਓਕੇ ਕਰੋ ਰਿਪੋਰਟ। ਅਗਲੀ ਵੀਡੀਓ ਤੋਂ ਅਗਲੇ ਪਾਰਟ ਚ ਪਾਵਾਂਗੇ, ਫਿਰ ਤਾਂ ਲੰਬੀ ਹੋ ਜੂ ਵੀਡੀਓ, ਅਪਲੋਡ ਨਹੀਂ ਹੁੰਦੀ।
ਠੀਕ ਹੈ ਜੀ।
ਸੋ ਇੱਕੋ ਬੇਨਤੀ ਸਾਰੇ ਭੈਣ ਭਰਾਵਾਂ ਨੂੰ, ਸਾਰੇ ਦੁਕਾਨਦਾਰ ਵੀਰਾਂ ਨੂੰ, ਜਿਨ੍ਹਾਂ ਨੇ ਹਾਸਾ ਮਜ਼ਾਕ ਦਾ ਸਾਡਾ ਰੱਖਿਆ ਸਾਈਡ ਤੇ, ਹਾਸਾ ਮਜ਼ਾਕ ਅਸੀਂ ਬਹੁਤ ਕਰਦੇ ਰਹਿੰਦੇ ਆ, ਠੀਕ ਹੈ ਜੀ।
ਦਿਖਾਇਆ ਪਿਕਚਰ ਦਾ।
ਪਰ ਸੀਰੀਅਸ ਨੋਟ ਤੇ ਗੱਲ ਇਹ ਆ ਵੀ ਸਾਡਾ ਰੇਟ ਦੇ ਚੈਲੰਜ ਆ, ਸਾਰੇ ਪੰਜਾਬ ਦੀ ਰੇਟ ਦੀ ਗਾਰੰਟੀ ਆ। ਸਾਨੂੰ ਖੁਸ਼ੀ ਤਾਂ ਹੁੰਦੀ ਆ ਕਿਉਂਕਿ ਸਾਨੂੰ ਭੈਣ ਭਰਾਵਾਂ ਦੀ ਸਪੋਰਟ ਤੇ ਪਿਆਰ ਬਹੁਤ ਮਿਲ ਰਿਹਾ, ਠੀਕ ਹੈ ਜੀ। ਸਾਨੂੰ ਤਾਂ ਖੁਸ਼ੀ ਬਹੁਤ ਆ ਵੀ ਸਾਨੂੰ ਲੋਕਾਂ ਨੇ ਇੰਨਾ ਉਤਸ਼ਾਹ ਦਿੱਤਾ, ਅਸੀਂ ਹੋਲਸੇਲ 'ਚ ਆਏ ਆ, ਪੂਰੀ ਤਰ੍ਹਾਂ ਆਏ ਆ, ਠੀਕ ਹੈ। ਸੋ ਸਾਰੇ ਦੁਕਾਨਦਾਰ ਭੈਣ ਭਰਾਵਾਂ ਦੇ ਫੁੱਲ ਫਾਇਦੇ ਕਰਾਂਗੇ, ਰੇਟਾਂ ਦੇ ਚੈਲੰਜ ਆ, ਕਿਸੇ ਚੀਜ਼ ਦਾ ਵੀ 5 ਰੁਪਏ ਫਰਕ ਨਹੀਂ ਆਉਣ ਦਿੰਦੇ, ਠੀਕ ਹੈ ਜੀ। ਫਾਇਦੇ ਕਰਨੇ ਆ ਤਾਂ ਕਹਿ ਕੇ ਕਰਨੇ ਆ, ਇਕੱਲੇ ਡਰਾਮੇਬਾਜ਼ੀ ਨਹੀਂ ਕਰਨੀ, ਠੀਕ ਹੈ। ਸੋ ਜਿੰਨੇ ਵੀ ਭੈਣ ਭਰਾਵਾਂ ਨੇ ਫਾਇਦੇ ਕਰਾਉਣੇ ਆ, ਨਵਾਂ ਕੰਮ ਸ਼ੁਰੂ ਕਰਨਾ, ਜਿਹੜੀਆਂ ਭੈਣਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਦੇਖੋ ਜੀ 50,000 ਰੁਪਏ ਦੇ ਨਾਲ ਤੁਹਾਡਾ ਕੰਮ ਸ਼ੁਰੂ ਕਰਾ ਕੇ ਦੇਵਾਂਗੇ, ਜਿਹੜੀ ਸਹੀ ਜੈਨੂਅਨ ਗੱਲ ਆ, ਤੁਹਾਡੀ ਵੈਰਾਈਟੀ ਪੂਰੀ ਕਰਾਂਗੇ 50,000 ਦੇ ਨਾਲ। ਆਓ, ਰੇਟਾਂ ਦੇ ਹਜੇ ਅਸੀਂ ਬਹੁਤ ਆਈਟਮਾਂ ਇਹੋ ਜਿਹੀਆਂ ਜਿਹੜੇ ਅਸੀਂ ਵੀਡੀਓ ਨਹੀਂ ਪਾਉਂਦੇ, ਸਾਨੂੰ ਕੰਪਨੀ ਨੇ ਮਨਾ ਕੀਤਾ ਗਾ, ਉਹ ਆਈਟਮਾਂ ਅਸੀਂ ਇੱਥੇ ਆਨੂੰ ਦੇਈ ਜਾਂਦੇ ਆ ਔਰ ਰੇਟ ਸੁਣ ਸੁਣ ਕੇ ਬੜੀਆਂ ਹੈਰਾਨ ਹੋ ਜਾਂਦੀਆਂ, ਵੀ ਇੰਨਾ ਸਸਤਾ, ਇੰਨਾ ਸਸਤਾ। ਉਹ ਆਈਟਮ ਅਸੀਂ ਦਿਖਾ ਨਹੀਂ ਰਹੇ, ਠੀਕ ਹੈ, ਕਿਉਂਕਿ ਜੇ ਅਸੀਂ ਉਹਦੇ ਰੇਟ ਦੱਸਤਾ, ਬਾਕੀ ਜਿੰਨੇ ਹੋਲਸੇਲਰ ਨੇ ਜਾਂ ਰਿਟੇਲਰ ਨੇ ਉਹ ਫਿਰ ਚੀਕਾਂ ਮਾਰਦੇ ਨੇ, ਰੌਲਾ ਪਾਉਂਦੇ ਨੇ, ਤੁਹਾਨੂੰ ਪਤਾ ਹੀ ਹੈ ਗੱਲ ਦਾ। ਸੋ ਹਰੇਕ ਆਈਟਮ ਅਸੀਂ ਜੋ ਵੀਡੀਓ 'ਚ ਬੋਲ ਰਹੇ ਹਾਂ ਹੋਲਸੇਲ 'ਚ, ਅਸੀਂ ਇਦੋਂ ਵੀ ਘੱਟ ਦਿੰਦੇ ਹਾਂ ਜੀ, ਸਿੱਧੀ ਗੱਲ ਦੱਸਦੇ ਪੰਜਾਬੀ 'ਚ। ਇਹ ਸਿਰਫ ਇੱਕ ਲੋਕਾਂ ਨੂੰ ਦੱਸਿਆ ਹੋਇਆ ਵੀ ਸਾਡਾ ਇਹ ਰੇਟ ਆ, ਪਰ ਹੋਲਸੇਲ 'ਚ ਅਸੀਂ ਦੁਕਾਨਦਾਰ ਨੂੰ ਇੱਥੇ ਆਏ ਨੂੰ ਇਦੋਂ ਵੀ ਬਹੁਤ ਸਸਤਾ ਕੱਪੜਾ ਵੇਚਦੇ ਹਾਂ। ਬਹੁਤ ਆਈਟਮਾਂ ਇਹੋ ਜਿਹੀਆਂ ਜਿਹੜੀਆਂ ਅਸੀਂ ਦੱਸਦੇ ਵੀ ਨਹੀਂ ਜਾਂ ਦੱਸਦੇ ਹੋਰਾਂ ਤੇ ਇੱਥੇ ਆਏ ਨੂੰ ਇਦੋਂ ਵੀ ਘਟਾ ਕੇ ਕੱਪੜਾ ਚੁਕਾ ਦਿੰਦੇ ਹਾਂ, ਠੀਕ ਹੈ। ਸਾਨੂੰ ਸਿਰਫ ਇੱਕੋ ਮਕਸਦ ਆ, ਅਸੀਂ ਭਾਅ ਦੀ ਕੱਪੜਾ ਦੇ ਕੇ ਖੁਸ਼ ਹਾਂ, ਸਾਨੂੰ ਸਿਰਫ ਦੁਕਾਨਦਾਰਾਂ ਦੀ ਸਪੋਰਟ ਚਾਹੀਦੀ ਹੈ। ਸੋ ਖੁੱਲ੍ਹਾ ਸੱਦਾ, ਹੁਣ ਤਾਂ ਤੁਹਾਡੇ ਵਾਸਤੇ ਆਟੋ ਦਾ ਕਿਰਾਇਆ ਵੀ ਫ੍ਰੀ ਕਰਤਾ, ਠੀਕ ਹੈ ਜੀ। ਆਟੋ ਤੇ ਬਹਿ ਕੇ ਆਓ, ਰਸਤੇ 'ਚ ਉਲਝਣ ਦੀ ਲੋੜ ਨਹੀਂ। ਆਟੋ ਸਰਵਿਸ ਨੂੰ ਮੈਂ ਲਾਤੀ, ਪੈਸੇ ਕੌਣ ਦਊਗਾ?
ਪੰਡਤ ਜੀ।
Pandta Di Hatti ਵਾਲੇ।
ਪੰਡਤ ਜੀ ਪੈਸੇ ਦੇਣਗੇ ਜੀ, ਠੀਕ ਹੈ। ਆ ਜਾਓ, ਧੰਨਵਾਦ।